ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਸਿਨੋਨਿਮ ਕਰਾਂਗੇ, ਜਿਨ੍ਹਾਂ ਨੂੰ ਪੰਜਾਬੀ ਵਿੱਚ ਸਮਾਨਾਰਥੀ ਜਾਂ ਸਮਾਂਤਰ ਸ਼ਬਦ ਵੀ ਕਿਹਾ ਜਾਂਦਾ ਹੈ। ਇਸ ਵਿੱਚ ਬਹੁਤੇ ਸ਼ਬਦਾਂ ਦੇ ਇੱਕੋ ਹੀ ਅਰਥ ਹੁੰਦੇ ਹਨ, ਜਿਵੇਂ ਕਿ ਨਿਮਰਤਾ ਨੂੰ ਪੋਲਾਈਟ ਜਾਂ ਕਰਟੀਅਸ ਵੀ ਕਿਹਾ ਜਾਂਦਾ ਹੈ। ਇਸੇ ਹੀ ਤਰ੍ਹਾਂ ਇੱਛਾ ਨੂੰ ਵਿਸ਼ ਜਾਂ ਡਿਜ਼ਾਇਰ, ਵਿਅਰਥ ਨੂੰ ਵੈਨਿਟੀ ਜਾਂ ਸੈਲਫ ਲਵ, ਬੇਨਤੀ ਨੂੰ ਰਿਕੁਐਸਟ, ਅਪੀਲ ਜਾਂ ਆਸਕ ਫॉर, ਕੁਝ ਵੀ ਵਾਟਐਵਰ ਜਾਂ ਐਨੀਥਿੰਗ, ਘੋਸ਼ਣਾ ਨੂੰ ਮੈਨੀਫੈਸਟੋ ਜਾਂ ਡੈਕਲੇਰੇਸ਼ਨਸ, ਅਨੁਮਾਨ ਲਗਾਉਣ ਨੂੰ ਐਂਟੀਸਿਪੇਟ ਜਾਂ ਐਕਸਪੈਕਟ, ਸੰਦੇਹ ਜਾਂ ਸ਼ੱਕ ਨੂੰ ਸਕੈਪਟੀਸਿਜ਼ਮ ਜਾਂ ਡਾਊਟ, ਯਕੀਨੀ ਬਣਾਉਣ ਨੂੰ ਇਨਸ਼ੋਰ ਜਾਂ ਮੇਕ ਸ਼ੋਰ, ਸੰਖੇਪ ਨੂੰ ਰੀਕੈਪ ਜਾਂ ਸਮਰਾਈਜ਼, ਪਾਰ ਹੋ ਜਾਣਾ ਨੂੰ ਟਰਾਂਸਸੈਂਡ ਜਾਂ ਗੋ ਬਿਯੋਂਡ ਜਾਂ ਐਕਸੀਡ ਕਹਿੰਦੇ ਹਨ।